ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਇਸੇ ਹੀ ਸਬੰਧ ਵਿੱਚ ਜੋ ਇਸ ਪਾਵਨ ਅਸਥਾਨ ਤੇ ਗੁਰਮਤਿ ਦੀਵਾਨ ਸਜਿਆ ਹੈ, ਮੇਰੇ ਤੋਂ ਪਹਿਲਾਂ ਪੰਥ ਦੀ ਸਤਿਕਾਰਯੋਗ ਸ਼ਖਸੀਅਤ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਬੀਬੀ ਕੌਲਾਂ ਭਲਾਈ ਕੇਂਦਰ ਵਾਲੇ, ਆਪ ਜੀ ਦੇ ਨਾਲ ਕੀਰਤਨ ਕਥਾ ਦੇ ਰਾਹੀਂ ਗੁਰਮਤਿ ਵਿਚਾਰਾਂ ਦੀ ਸਾਂਝ ਕਰ ਰਹੇ ਸਨ। ਭਾਈ ਸਾਹਿਬ ਜੀ ਹੋਰੀਂ ਸਤਿਗੁਰਾਂ ਦੇ ਪਾਵਨ ਜੀਵਨ ਦੇ ਵਿੱਚੋਂ ਸਤਿਗੁਰਾਂ ਵੱਲੋਂ ਕੀਤੇ ਹੋਏ ਪਰਉਪਕਾਰ, ਕੀਤੀ ਹੋਈ ਸੇਵਾ, ਕੀਤੀ ਹੋਈ ਗਰੀਬ ਨਵਾਜੀ ਦਾ ਜ਼ਿਕਰ ਆਪ ਜੀ ਦੇ ਨਾਲ ਕਰਕੇ ਗਏ ਕਿ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨਿਮਰਤਾ ਦੀ ਮੂਰਤ, ਸੇਵਾ ਦੀ ਮੂਰਤ, ਸਹਿਜ ਦੀ ਮੂਰਤ, ਸ਼ਾਂਤੀ ਦੇ ਪੁੰਜ ਔਰ ਭਾਣੇ ਨੂੰ ਮਿੱਠਾ ਕਰਕੇ ਮੰਨਣ ਵਾਲੇ। ਸਤਿਗੁਰਾਂ ਦੇ ਪਾਵਨ ਜੀਵਨ ਨੂੰ ਪੜ੍ਹਿਆ ਸਾਨੂੰ ਬਹੁਤ ਵੱਡੀ ਇੱਕ ਸਿੱਖਿਆ ਮਿਲਦੀ ਹੈ ਕਿ ਸਤਿਗੁਰਾਂ ਦਾ ਪਾਵਨ ਜੀਵਨ, ਜਿਵੇਂ ਸਤਿਗੁਰਾਂ ਨੂੰ ਜੀਵਨ ਦੇ ਵਿੱਚ ਬਹੁਤ ਸਾਰੀਆਂ ਔਕੜਾਂ ਦਾ, ਬਹੁਤ ਸਾਰੇ ਕਸ਼ਟਾਂ ਦਾ ਸਾਹਮਣਾ ਕਰਨਾ ਪਿਆ, ਪਰ ਸਤਿਗੁਰਾਂ ਨੇ ਆਪਣੇ ਅੰਦਰੋਂ ਜਿਹੜਾ ਧੀਰਜ ਸੀ, ਉਹ ਧੀਰਜ ਨੂੰ ਸਤਿਗੁਰਾਂ ਨੇ ਖਤਮ ਨਹੀਂ ਹੋਣ ਦਿੱਤਾ। ਪਾਵਨ ਸੁਖਮਨੀ ਸਾਹਿਬ ਜੀ ਦੀ ਬਾਣੀ ਆਪਾਂ ਪੜ੍ਹਦੇ ਹਾਂ ਨਾ ਕਿ ਜੈਸੇ ਜਿਵੇਂ ਧਰਤੀ ਨੂੰ ਕੋਈ ਖੋਦਦਾ ਹੈ, ਧਰਤੀ ਨੂੰ ਖੋਦੀ ਜਾਓ, ਧਰਤੀ ਨੂੰ ਪੁੱਟੀ ਜਾਓ, ਭਾਵੇਂ ਸੌ ਫੁੱਟ, ਦੋ ਸੌ ਫੁੱਟ, ਚਾਰ ਸੌ ਫੁੱਟ ਤੱਕ ਧਰਤੀ ਪੁੱਟੀ ਜਾਓ, ਧਰਤੀ ਕਦੇ ਕਿਸੇ ਨੂੰ ਕੋਈ ਉਲਾਂਭਾ ਨਹੀਂ ਦਿੰਦੀ। ਤੇ ਜੇਕਰ ਧਰਤੀ ਦੇ ਉੱਤੇ ਚੰਦਨ ਦਾ ਲੇਪ ਕਰ ਦਿਓ ਤੇ ਧਰਤੀ ਕਿਸੇ ਤਰ੍ਹਾਂ ਖੁਸ਼ ਨਹੀਂ ਹੁੰਦੀ, ਅਸੀਸਾਂ ਨਹੀਂ ਦਿੰਦੀ। ਬ੍ਰਹਮ ਗਿਆਨੀ ਕੈ ਧੀਰਜ ਏਕ, ਜਿਉ ਬਸੁਧਾ ਕੋ ਖੋਦੈ ਕੋ ਚੰਦਨ ਲੇਪ, ਬ੍ਰਹਮ ਗਿਆਨੀ ਕਾ ਇਹ ਗੁਨਾਓ, ਨਾਨਕ ਜਿਉ ਪਾਵਕ ਕਾ ਸਹਿਜ ਸੁਭਾਉ। ਇਸ ਅਸ਼ਟਪਦੀ ਵਿੱਚ ਸਤਿਗੁਰਾਂ ਨੇ ਬ੍ਰਹਮ ਗਿਆਨੀ ਦੇ ਗੁਣਾਂ ਦਾ ਜ਼ਿਕਰ ਕੀਤਾ ਹੈ, ਗੁਣਾਂ ਦਾ ਵਰਣਨ ਕੀਤਾ ਹੈ ਕਿ ਜੇਕਰ ਆਪਾਂ ਕਿਸੇ ਨੂੰ ਬ੍ਰਹਮ ਗਿਆਨੀ ਆਖਦੇ ਹਾਂ ਤੇ ਬ੍ਰਹਮ ਗਿਆਨੀ ਦੇ ਵਿੱਚ ਕਿਹੜੇ-ਕਿਹੜੇ ਗੁਣ ਹੋਈ ਹੋਣੇ ਚਾਹੀਦੇ ਨੇ। ਸਤਿਗੁਰਾਂ ਨੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਰਚੀ।
ਸੰਗਤਾਂ ਸੁਖਮਨੀ ਸਾਹਿਬ ਜੀ ਦਾ ਪਾਵਨ ਜਾਪ ਕਰਨ ਲੱਗੀਆਂ। ਤੇ ਸਾਈਂ ਮੀਆਂ ਮੀਰ ਜੀ ਨੇ ਇੱਕ ਦਿਨ ਸਤਿਗੁਰਾਂ ਦੇ ਪਾਸੋਂ ਇਹ ਪੁੱਛਿਆ ਕਿ ਸਤਿਗੁਰੂ ਜੀ, ਐਸਾ ਕੋਈ ਬ੍ਰਹਮ ਗਿਆਨੀ ਹੈ ਕਿ ਜਿਵੇਂ ਤੁਸੀਂ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਜ਼ਿਕਰ ਕੀਤਾ ਹੈ ਕਿ ਬ੍ਰਹਮ ਗਿਆਨੀ ਕੈ ਧੀਰਜ ਏਕ, ਜਿਉ ਜੈਸੇ ਜਿਉ ਬਸੁਧਾ ਕੋ ਖੋਦੈ ਕੋ ਚੰਦਨ ਲੇਪ, ਬ੍ਰਹਮ ਗਿਆਨੀ ਕਾ ਇਹ ਗੁਨਾਓ, ਨਾਨਕ ਜਿਉ ਪਾਵ ਕਾ ਸਹਿਜ ਸੁਭਾਉ। ਤੇ ਸਤਿਗੁਰ ਕਹਿਣ ਲੱਗੇ, ਸਾਈਂ ਜੀ, ਸਮਾਂ ਆਵੇਗਾ, ਤੁਹਾਨੂੰ ਪਤਾ ਚੱਲ ਜਾਏਗਾ ਕਿ ਇਸ ਧਰਤੀ ਤੇ ਕੋਈ ਬ੍ਰਹਮ ਗਿਆਨੀ ਹੈ ਕਿ ਨਹੀਂ, ਇਸ ਧਰਤੀ ਵਾਂਗੂ ਕਸ਼ਟ ਨੂੰ ਸਹਿਣ ਵਾਲਾ ਕੋਈ ਬ੍ਰਹਮ ਗਿਆਨੀ ਹੈ ਕਿ ਨਹੀਂ। ਸਮਾਂ ਆਇਆ, ਸਤਿਗੁਰੂ ਜੀ ਲਾਹੌਰ ਦੀ ਧਰਤੀ ਤੇ ਗਏ। ਬਹੁਤ ਸਾਰਾ ਤਸ਼ੱਦਦ, ਬਹੁਤ ਸਾਰਾ ਜ਼ੁਲਮ ਚੰਦੂ ਦੀਵਾਨ ਨੇ ਕੀਤਾ, ਜਹਾਂਗੀਰ ਦੇ ਕਹਿਣ ਤੇ ਕੀਤਾ। ਸਤਿਗੁਰੂ ਜੀ ਤੱਤੀ ਤਵੀ ਦੇ ਉੱਤੇ ਸੜਦੀ ਹੋਈ ਲੋਹ ਦੇ ਉੱਤੇ ਚੌਂਕੜਾ ਮਾਰ ਕੇ ਬੈਠੇ ਨੇ। ਸਾਈਂ ਮੀਆਂ ਮੀਰ ਜੀ ਮਿਲਣ ਵਾਸਤੇ ਗਏ, ਜਾ ਕੇ ਬੇਨਤੀ ਕਰਦੇ ਨੇ, ਸਤਿਗੁਰੂ ਜੀ, ਇਹ ਕੀ ਭਾਣੇ ਵਰਤਾ ਰਹੇ ਹੋ? ਤੇ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿਣ ਲੱਗੇ, ਸਾਈਂ ਜੀ, ਤੁਸੀਂ ਇੱਕ ਦਿਨ ਸਵਾਲ ਕੀਤਾ ਸੀ ਕਿ ਗੁਰੂ ਕੀ ਬਾਣੀ ਵਿੱਚ ਇਹ ਪੰਕਤੀ ਦਰਜ ਹੈ ਕਿ ਬ੍ਰਹਮ ਗਿਆਨੀ ਕੈ ਧੀਰਜ ਏਕ, ਜੈਸ ਜਿਉ ਬਸੁਧਾ ਕੋ ਖੋਦੈ ਕੋ ਚੰਦਨ ਲੇਪ, ਕਿ ਜਿਵੇਂ ਧਰਤੀ ਨੂੰ ਪੁੱਟੀ ਜਾਓ ਤੇ ਧਰਤੀ ਕੋਈ ਬਦਦੁਆਵਾਂ ਨਹੀਂ ਦਿੰਦੀ, ਜੇਕਰ ਧਰਤੀ ਦੇ ਉੱਤੇ ਕੋਈ ਚੰਦਨ ਦਾ ਲੇਪ ਕਰ ਦਿਓ ਤੇ ਧਰਤੀ ਕੋਈ ਅਸੀਸਾਂ ਨਹੀਂ ਦਿੰਦੀ। ਧਰਤੀ ਪੁੱਟੀ ਜਾਓ ਤਾਂ ਵੀ ਸ਼ਾਂਤ ਹੈ ਤੇ ਧਰਤੀ ਉੱਤੇ ਚੰਦਨ ਦਾ ਲੇਪ ਕਰੀ ਜਾਓ, ਧਰਤੀ ਤਾਂ ਵੀ ਸ਼ਾਂਤ ਹੈ। ਅਸੀਂ ਤੁਹਾਡੇ ਸਾਹਮਣੇ ਬੈਠੇ ਹਾਂ। ਤੇ ਸਾਈਂ ਮੀਆਂ ਮੀਰ ਜੀ ਨੇ ਇੱਕ ਗੱਲ ਕਹੀ, ਮਹਾਰਾਜ, ਇਸ ਨਾਚੀਜ਼ ਦੇ ਉੱਤੇ ਕਿਰਪਾ ਕਰੋ, ਹੁਕਮ ਕਰੋ, ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦੇਵਾਂ। ਤੇ ਸਤਿਗੁਰਾਂ ਨੇ ਸਾਈਂ ਮੀਆਂ ਮੀਰ ਜੀ ਨੂੰ ਕਿਹਾ ਕਿ ਸਾਈਂ ਜੀ, ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾਉਣ ਦੀ ਤਾਕਤ ਤੁਹਾਨੂੰ ਕਿੱਥੋਂ ਮਿਲੀ ਹੈ? ਤੇ ਸਾਈਂ ਮੀਆਂ ਮੀਰ ਜੀ ਕਹਿਣ ਲੱਗੇ, ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ, ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚੋਂ ਪ੍ਰਾਪਤ ਹੋਈ ਹੈ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿਣ ਲੱਗੇ, ਸਾਈਂ ਜੀ, ਜੇਕਰ ਤੁਸੀਂ ਲਾਹੌਰ ਤੇ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਸਕਦੇ ਹੋ ਤੇ ਕੀ ਗੱਲ ਐਸੀ ਨਹੀਂ ਖੜਕਾ ਸਕਦੇ? ਜੋ ਬਾਣੀ ਅਸੀਂ ਉਚਾਰਨ ਕੀਤੀ ਹੈ ਕਿ ਬ੍ਰਹਮ ਗਿਆਨੀ ਕੈ ਧੀਰਜ ਏਕ, ਜਿਉ ਬਸੁਧਾ ਕੋ ਖੋਦੈ ਕੋ ਚੰਦਨ ਲੇਪ, ਜੇਕਰ ਅਸੀਂ ਬਾਣੀ ਉਚਾਰਨ ਕੀਤੀ ਹੈ ਤੇ ਅਸੀਂ ਉਸ ਬਾਣੀ ਤੇ ਅਮਲ ਕਰ ਰਹੇ ਹਾਂ, ਅਸੀਂ ਇਹ ਕਰਕੇ ਦਿਖਾ ਰਹੇ ਹਾਂ। ਤੇ ਸਾਈਂ ਮੀਆਂ ਮੀਰ ਜੀ ਕਹਿਣ ਲੱਗੇ, ਸਤਿਗੁਰੂ, ਤੁਸੀਂ ਤੱਤੀ ਲੋਹ ਤੇ ਬੈਠੇ ਹੋ, ਤੁਹਾਨੂੰ ਉਬਲਦੇ ਹੋਏ ਪਾਣੀ ਵਿੱਚ ਦੇਗ ਵਿੱਚ ਬਿਠਾ ਕੇ ਉਬਾਲਿਆ ਗਿਆ, ਤੁਹਾਡੇ ਪਵਿੱਤਰ ਸੀਸ ਉੱਪਰ ਗਰਮ ਰੇਤਾ ਪਾਈ ਜਾ ਰਹੀ ਹੈ।
ਮਨ ਅਸ਼ਾਂਤ ਹੈ।
ਸ਼ਾਂਤ ਹੈ,
ਸਤਿਗੁਰੂ ਮਨ ਨੂੰ ਸ਼ਾਂਤ ਸ਼ਾਂਤੀ ਨਹੀਂ ਆਉਂਦੀ।
ਨਹੀਂ ਆਉਂਦੀ।
ਇੱਕ ਵਿਦਵਾਨ ਨੇ ਬਹੁਤ ਸੋਹਣਾ ਲਿਖਿਆ, ਉਹ ਕਹਿੰਦਾ ਕਿ ਚਾਰ ਤਰਫੋਂ ਅੱਗ ਬਰਸੇ ਸੇਕ ਸੀ ਤਨ ਸਾੜਦਾ, ਛਾਲੇ ਛਾਲੇ ਹੋ ਗਿਆ ਜੁੱਸਾ ਸੱਚੀ ਸਰਕਾਰ ਦਾ, ਸਾਈਂ ਮੀਆਂ ਮੀਰ ਡਿੱਠਾ ਹਾਲ ਆ ਜਦ ਯਾਰ ਦਾ, ਉਹ ਹੋ ਵਿਆਕੁਲ ਰੋ ਪਿਆ ਚੀਖਾਂ ਤੇ ਧਾਈ ਮਾਰਦਾ।
ਲਿਖਿਆ ਡਿੱਠਾ ਮਾਰਦਾ।
ਅੱਗੋਂ ਕਿਹਾ ਸਤਿਗੁਰੂ ਮੀਆਂ ਛੋੜੋ ਪ੍ਰੀਤੀ ਚਾਮ ਸੇ, ਕਿਆ ਹੁਆ ਤਨ ਸੜ ਰਹਾ ਹਮ ਸ਼ਾਂਤ ਹੈ ਹਰ ਨਾਮ ਸੇ।
ਮੀਆਂ ਚਾਮ ਸੇ ਨਾਮ ਸੇ।
ਕਹਿੰਦੇ ਕਿ ਸਾਈਂ ਜੀ ਤੁਸੀਂ ਅਸ਼ਾਂਤ ਹੋ, ਪਰ ਐਸੀ ਸ਼ਾਂਤੀ ਵਿੱਚ ਬੈਠੇ ਹਾਂ, ਤੂੰ ਮੇਰੇ ਦਿਲ ਦੀ ਬੁੱਝੀ ਨਹੀਂ, ਮੈਂ ਬੁੱਝ ਲਈ ਤੇਰੇ ਅੰਦਰ ਦੀ।
ਸਾਈਂ ਜੀ ਸ਼ਾਂਤ ਹੋ,
ਧਰਨੀਆਂ ਸੀ ਦੋ ਨੀਹਾਂ, ਇੱਕ ਸਿਦਕੀ ਇੱਕ ਹਰ ਮੰਦਰ ਦੀ, ਉਹ ਤੂੰ ਧਰੀ ਇਹ ਮੈਂ ਧਰਾਂ, ਰਹਿ ਰਲ ਗਈ ਦੋਹਾਂ ਫਕੀਰਾਂ ਦੀ, ਵਿੱਥ ਅਸਾਂ ਵਿੱਚ ਕੋਈ ਨਹੀਂ, ਐਵੇਂ ਦਿਸਦੀ ਹੈ ਵਿੱਥ ਸਰੀਰਾਂ ਦੀ।
ਅੰਦਰ ਦੀ ਮੈਂ ਧਰਾਂ ਕੋਈ ਨਹੀਂ ਸਰੀਰਾਂ ਦੀ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿੱਥੇ ਨਿਮਰਤਾ ਦੀ ਮੂਰਤ, ਸ਼ਾਂਤੀ ਦੇ ਪੁੰਜ, ਵੈਰਾਗ ਦੀ ਮੂਰਤ, ਉਥੇ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਸੇਵਾ ਦੀ ਮੂਰਤ।
ਬਾਦਸ਼ਾਹ ਦੀ ਮੂਰਤ, ਦੇ ਪੁੰਜ, ਦੀ ਮੂਰਤ, ਸੇਵਾ ਦੀ।
ਇੱਕ ਵਾਰ ਕਹਿੰਦੇ ਕਾਬਲ ਤੋਂ ਸੰਗਤ ਆਈ,
ਸੰਗਤ ਆਈ,
ਜਿੱਥੇ ਪਿੱਪਲੀ ਸਾਹਿਬ ਦਾ ਪਾਵਨ ਸਥਾਨ ਹੈ, ਉੱਥੇ ਸੰਗਤ ਆ ਕੇ ਅਕਸਰ ਹੀ ਬਸੇਰਾ ਕਰਿਆ ਕਰਦੀ ਸੀ।
ਸਥਾਨ ਹੈ,
ਪਤਾ ਲੱਗਾ ਕਿ ਸੰਗਤ ਆਈ ਹੈ।
ਪਤਾ ਲੱਗਾ ਆਈ ਹੈ।
ਮਾਤਾ ਗੰਗਾ ਜੀ ਨੂੰ ਹੁਕਮ ਕੀਤਾ ਕਿ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰੋ।
ਤਿਆਰ ਕਰੋ।
ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ ਗਈ, ਪਰਾਤਾਂ ਭਰੀਆਂ ਗਈਆਂ।
ਗਈਆਂ।
ਗੁਰਸਿੱਖਾਂ ਨੇ ਪਰਾਤਾਂ ਆਪਣੇ ਸੀਸ ਤੇ ਚੁੱਕੀਆਂ।
ਚੁੱਕੀਆਂ।
ਮਾਤਾ ਗੰਗਾ ਜੀ ਨੇ ਆਪਣੇ ਸੀਸ ਉੱਪਰ ਕੜਾਹ ਪ੍ਰਸ਼ਾਦ ਦੀ ਦੇਗ ਵਾਲੀ ਪਰਾਤ ਲਈ ਤੇ ਸਤਿਗੁਰਾਂ ਨੇ ਜਿਸ ਭੂਰੇ ਨੂੰ ਆਪਣੇ ਮੋਢੇ ਤੇ ਰੱਖਿਆ ਕਰਦੇ ਸਨ, ਉਸ ਭੂਰੇ ਦੇ ਨਾਲ ਆਪਣੇ ਪਵਿੱਤਰ ਚਿਹਰੇ ਨੂੰ ਲਪੇਟ ਲਿਆ, ਲੁਕਾ ਲਿਆ ਤੇ ਆਪਣੇ ਸੀਸ ਉੱਤੇ ਵੀ ਕੜਾਹ ਪ੍ਰਸ਼ਾਦ ਦੀ ਦੇਗ ਧਰ ਲਈ, ਪਰਾਤ ਧਰ ਲਈ।
ਰਾਤ ਲਈ ਸਤਿਗੁਰਾਂ ਨੇ ਕਰਦੇ ਸਨ, ਰਾਤ ਭਰ ਲਈ।
ਪੀਪਲੀ ਸਾਹਿਬ ਦੇ ਸਥਾਨ ਤੇ ਪਹੁੰਚੇ, ਕੜਾਹ ਪ੍ਰਸ਼ਾਦ ਦੀ ਦੇਗ ਰੱਖ ਕੇ ਤੇ ਜਿੱਥੇ ਸੰਗਤ ਤੇ ਜੋੜੇ ਸਨ ਉੱਥੇ ਆ ਕੇ ਖੜੇ ਹੋ ਗਏ।
ਰੱਖ ਕੇ ਖੜੇ ਹੋ ਗਏ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਸੰਗਤ ਦੇ ਜੋੜਿਆਂ 'ਚ ਖੜੇ ਹੋ ਗਏ।
ਖੜੇ ਹੋ ਗਏ।
ਚਿਹਰਾ ਲੁਕੋਇਆ ਹੋਇਆ ਸੀ। ਮੇਵੜੇ ਨੇ ਆ ਕੇ ਪੁੱਛਿਆ ਕਿ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਆਏ ਹੋ,
ਪੁੱਛਿਆ ਕਿ ਆਏ ਹੋ,
ਦੱਸੋ ਅਰਦਾਸ ਕੀ ਕਰਨੀ ਹੈ?
ਕਰਨੀ ਹੈ?
ਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਅੱਗੋਂ ਹੱਥ ਜੋੜ ਕੇ ਮੇਵੜੇ ਨੂੰ ਕਿਹਾ
ਕਿਆ
ਕਿ ਇਹ ਅਰਦਾਸ ਕਰੋ ਕਿ ਇਹ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਆਉਣ ਵਾਲੇ ਦੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭ ਜਾਏ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਤਿਆਗ ਦੀ ਮੂਰਤ, ਵੈਰਾਗ ਦੀ ਮੂਰਤ, ਨਿਮਰਤਾ ਦੀ ਮੂਰਤ, ਸ਼ਾਂਤੀ ਦੇ ਪੁੰਜ, ਪੰਜਵੇਂ ਗੁਰਦੇਵ ਸਤਿਗੁਰੂ ਜਿਨ੍ਹਾਂ ਨੇ ਸਮੁੱਚੀ ਲੋਕਾਈ ਉੱਤੇ ਬਹੁਤ ਮਹਾਨ, ਬਹੁਤ ਭਾਰੀ ਪਰਉਪਕਾਰ ਕੀਤਾ।
ਮੂਰਤ, ਮੂਰਤ, ਦੀ ਮੂਰਤ, ਦੇ ਪੁੰਜ, ਕੀਤਾ।
ਸਾਂਝੀਵਾਲਤਾ ਦਾ ਕੇਂਦਰ, ਰੂਹਾਨੀਅਤ ਦਾ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਸਥਾਪਨਾ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕੀਤੀ। ਔਰ ਇਹ ਜਾਣ ਕੇ ਕਿ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਸਾਜਿਆ ਹੋਇਆ ਇਹ ਨਿਰਮਲ ਪੰਥ ਸਮੁੱਚੇ ਸੰਸਾਰ ਵਿੱਚ ਫੈਲ ਚੁੱਕਾ ਹੈ। ਇੱਕੋ ਵੇਲੇ ਜਾ ਕੇ ਹਰ ਥਾਂ ਤੇ ਸਤਿਗੁਰੂ ਸਰੀਰ ਕਰਕੇ ਦਰਸ਼ਨ ਨਹੀਂ ਦੇ ਸਕਦੇ। ਸਤਿਗੁਰ ਕੇਰ ਸਰੀਰ ਜੋ ਸਭ ਥਾਨ ਸਮੈ ਸਭ ਨਹਿ ਤਰਸੈ ਹੈ, ਗ੍ਰੰਥ ਹਿਰਦਾ ਗੁਰ ਕਾ ਇਹ ਜਾਨੋ ਉਤਮ ਹੈ ਸਭ ਕਾਲ ਰਹਿ ਹੈ। ਮੇਰੇ ਸਰੂਪ ਤੇ ਜਾਤੇ ਹੈ ਦੀਰਘ ਸਾਹਿਬ ਜਾਨ ਅਦਾਇਬ ਦੈ ਹੈ।
ਜਾਨ ਹੈ।
ਏਕ ਦਿਵਸ ਪ੍ਰਭ ਪ੍ਰਾਤਹਿ ਕਾਲ ਦਇਆ ਭਰੇ ਪ੍ਰਭ ਦੀਨ ਦਿਆਲ, ਇਹ ਮਨ ਉਪਜੀ ਪ੍ਰਗਟਿਓ ਜਗ ਪੰਥ ਤੇ ਕਾਰਨ ਕੀਜੈ ਅਬ ਗ੍ਰੰਥ। ਸਤਿਗੁਰਾਂ ਨੇ ਬਾਣੀ ਇੱਕ ਥਾਂ ਤੇ ਇਕੱਤਰ ਕਰਕੇ ਭਾਈ ਸਾਹਿਬ ਭਾਈ ਗੁਰਦਾਸ ਜੀ ਪਾਸੋਂ ਲਿਖਵਾ ਕੇ ਪੋਥੀ ਸਾਹਿਬ ਨਾਮ ਧਰ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਪ੍ਰਕਾਸ਼ ਕਰਕੇ ਬਾਬਾ ਬੁੱਢਾ ਸਾਹਿਬ ਜੀ ਨੂੰ ਪਹਿਲੇ ਗ੍ਰੰਥੀ ਹੋਣ ਦਾ ਮਾਣ ਬਖਸ਼ਿਸ਼ ਕਰਕੇ ਤੇ ਸਤਿਗੁਰਾਂ ਨੇ ਇਸ ਸਮੁੱਚੀ ਲੋਕਾਈ ਦੇ ਉੱਤੇ ਬਹੁਤ ਭਾਰੀ ਪਰਉਪਕਾਰ ਕੀਤਾ।
ਸਤਿਗੁਰਾਂ ਨੇ ਲਿਖਵਾ ਕੇ ਧਰ ਕੇ ਕਰਕੇ ਜੀ ਨੂੰ ਹੋਣ ਦਾ ਕਰਕੇ ਸਤਿਗੁਰਾਂ ਨੇ ਦੇ ਉੱਤੇ ਕੀਤਾ।
ਸਮੁੱਚੇ ਸੰਸਾਰ ਵਿੱਚ ਵਸਦੇ ਹੋਏ ਲੋਕ, ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧ ਰੱਖਦੇ ਹੋਣ, ਕਿਸੇ ਵੀ ਜਾਤੀ ਨਾਲ ਸੰਬੰਧ ਰੱਖਦੇ ਹੋਣ, ਕਿਸੇ ਵੀ ਨਸਲ ਨਾਲ ਸੰਬੰਧ ਰੱਖਦੇ ਹੋਣ, ਕਿਸੇ ਵੀ ਸੱਭਿਆਚਾਰ ਨਾਲ ਸੰਬੰਧ ਰੱਖਦੇ ਹੋਣ, ਹਰ ਇੱਕ ਸੰਸਾਰ ਦਾ ਹਰ ਇੱਕ ਬਾਸ਼ਿੰਦਾ, ਹਰ ਇੱਕ ਵਿਅਕਤੀ ਕਿਸੇ ਵੇਲੇ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਜਾ ਕੇ ਮੱਥਾ ਟੇਕ ਸਕਦਾ ਹੈ।
ਹੋਏ ਲੋਕ ਦੇ ਹੋਣ, ਦੇ ਹੋਣ, ਦੇ ਹੋਣ, ਦੇ ਹੋਣ, ਵੇਲੇ ਵੀ ਜਾ ਕੇ
ਸਤਿਗੁਰਾਂ ਨੇ ਇਹ ਬਹੁਤ ਭਾਰੀ ਪਰਉਪਕਾਰ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਰਚਨਾ ਕਰਕੇ ਚਾਰ ਦਰਵਾਜ਼ੇ ਰੱਖ ਕੇ ਸਾਨੂੰ ਹੁਕਮ ਕੀਤਾ ਕਿ ਖੱਤਰੀ, ਬ੍ਰਾਹਮਣ, ਸੂਦ, ਵੈਸ਼, ਉਪਦੇਸ਼ ਚੌ ਵਰਨਾ ਕੋ ਸਾਂਝਾ।
ਕਰਕੇ ਵੈਸ਼ ਸਾਂਝਾ।
ਇਹ ਉਹ ਪਾਵਨ ਪਵਿੱਤਰ ਸਥਾਨ ਹੈ ਜਿੱਥੋਂ ਮੁੱਖ ਵਾਕ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਤੇ ਉਹ ਮੁੱਖ ਵਾਕ ਸਮੁੱਚੀ ਲੋਕਾਈ ਵਾਸਤੇ ਹੈ।
ਸਥਾਨ ਹੈ ਵਾਕ ਕਰਦੇ ਨੇ ਵਾਕ ਵਾਸਤੇ।
ਬਹੁਤ ਸਾਰੇ ਗੁਰੂ ਚਰਨਾਂ ਨੂੰ ਪਿਆਰ ਕਰਨ ਵਾਲੇ, ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧ ਰੱਖਦੇ ਹੋਣ, ਕਿਉਂਕਿ ਦੇਸ਼ਾਂ ਪ੍ਰਦੇਸ਼ਾਂ ਵਿੱਚ ਵਿਚਰਦੇ ਆ, ਬਹੁਤ ਸਾਰੇ ਗੁਰਮੁਖ ਪਿਆਰੇ ਐਸੇ ਨੇ ਕਿ ਜਿਹੜੇ ਆਪਣੇ ਘਰਾਂ ਵਿੱਚ, ਚਾਹੇ ਉਹ ਕਿਤੇ ਵੀ ਰਹਿ ਰਹੇ ਨੇ, ਆਪਣੇ ਘਰਾਂ ਵਿੱਚ ਅੰਮ੍ਰਿਤ ਵੇਲੇ ਹਰਿਮੰਦਰ ਸਾਹਿਬ ਜੀ ਤੋਂ ਲਾਈਵ ਟੈਲੀਕਾਸਟ ਲਾ ਕੇ ਸਤਿਗੁਰਾਂ ਦੇ ਦਰਸ਼ਨ ਕਰਦੇ ਨੇ, ਹੁਕਮਨਾਮਾ ਸਰਵਣ ਕਰਦੇ ਨੇ, ਆਸਾ ਕੀ ਵਾਰ ਦਾ ਕੀਰਤਨ ਸਰਵਣ ਕਰਦੇ ਨੇ।
ਕਰਨ ਵਾਲੇ ਵਿਚਰਦੇ ਆ, ਐਸੇ ਨੇ ਜਿਹੜੇ ਰਹਿ ਰਹੇ ਨੇ, ਵੇਲੇ ਲਾ ਕੇ ਕਰਦੇ ਨੇ, ਹੁੰਦੀ ਹੈ
ਸ਼ਾਮ ਹੁੰਦੀ ਹੈ ਤੇ ਸ਼ਾਮ ਨੂੰ ਸੌਦਾ ਰਹਿਰਾਸ ਸਾਹਿਬ ਦਾ ਪਾਠ ਸਰਵਣ ਕਰਦੇ ਨੇ, ਆਰਤੀ ਦਾ ਕੀਰਤਨ ਸਰਵਣ ਕਰਦੇ ਨੇ।
ਕਰਦੇ ਨੇ।
ਸੋ ਗੁਰਮੁਖੋ, ਅੱਜ ਉਹਨਾਂ ਮਹਾਨ ਮਹਾਨ ਪਰਉਪਕਾਰ ਸਤ ਪਰਉਪਕਾਰੀ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਾਵਨ ਪ੍ਰਕਾਸ਼ ਪੁਰਬ ਹੈ, ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵੱਲੋਂ ਔਰ ਸੇਵਕ ਜਥਾ ਇਸ਼ਨਾਨ ਟਾਹਲੀ ਸਾਹਿਬ ਵਾਲੇ ਗੁਰਮੁਖ ਪਿਆਰਿਆਂ ਦੇ ਵੱਲੋਂ ਸਤਿਗੁਰਾਂ ਦੇ ਇਸ ਪਾਵਨ ਸਥਾਨ ਤੇ ਬਹੁਤ ਹੀ ਸ਼ਰਧਾ ਔਰ ਸਤਿਕਾਰ ਸਹਿਤ ਮਨਾਇਆ ਜਾ ਰਿਹਾ ਹੈ।
ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਹੈ। ਸੱਚਖੰਡ ਸਾਹਿਬ ਜੀ ਵੱਲੋਂ ਜਥਾ ਇਸ਼ਨਾਨ ਟਾਹਲੀ ਸਾਹਿਬ ਵਾਲੇ ਪਿਆਰਿਆਂ ਦੇ ਵੱਲੋਂ ਸਤਿਗੁਰਾਂ ਸਥਾਨ ਤੇ ਸ਼ਰਧਾ ਸਤਿਕਾਰ ਮਨਾਇਆ ਜਾ ਰਿਹਾ ਹੈ।
ਸਮੁੱਚੇ ਸੰਸਾਰ ਵਿੱਚ ਵਸਦੀਆਂ ਹੋਈਆਂ ਸੰਗਤਾਂ ਨੂੰ ਸਤਿਗੁਰਾਂ ਦੇ ਪਾਵਨ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ।
ਸੰਸਾਰ ਵਿੱਚ ਵਸਦੀਆਂ ਹੋਈਆਂ ਸੰਗਤਾਂ ਨੂੰ ਸਤਿਗੁਰਾਂ ਦੇ ਪਾਵਨ ਪ੍ਰਕਾਸ਼ ਪੁਰਬ ਦੀਆਂ ਬਹੁਤ ਵਧਾਈਆਂ ਹੋਣ।
ਸਤਿਗੁਰਾਂ ਦਾ ਸ਼ੁਕਰਾਨਾ, ਆਪ ਸਮੁੱਚੀ ਸੰਗਤ ਦਾ ਧੰਨਵਾਦ ਧੰਨਵਾਦ।
ਸਤਿਗੁਰਾਂ ਦਾ ਸ਼ੁਕਰਾਨਾ, ਆਪ ਧੰਨਵਾਦ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਔਰ ਹਰਿਮੰਦਰ ਸਾਹਿਬ ਜੀ ਦੇ ਨਾਲ ਸੰਬੰਧਿਤ ਬਾਹਰਲੇ ਸਾਰੇ ਗੁਰਦੁਆਰੇ ਸਾਹਿਬਾਨ ਜੋ ਸ਼ਹਿਰ ਦੇ ਅੰਦਰ ਸਥਿਤ ਨੇ, ਉਹਨਾਂ ਦੇ ਮੈਨੇਜਰ ਸਰਦਾਰ ਬਿਕਰਮਜੀਤ ਸਿੰਘ ਜੀ ਬਹੁਤ ਸ਼ਰਧਾ, ਬਹੁਤ ਸ਼ਿੱਦਤ ਔਰ ਬਹੁਤ ਸਤਿਕਾਰ ਦੇ ਨਾਲ ਸਤਿਗੁਰਾਂ ਦੇ ਪਾਵਨ ਅਸਥਾਨਾਂ ਦੀ ਸੇਵਾ ਕਰਵਾਉਣ ਦੇ ਜੋ ਆਪਣੇ ਮਨ ਅੰਦਰ ਚਾਹਨਾ ਰੱਖਦੇ ਨੇ, ਉਹਨਾਂ ਦਾ ਧੰਨਵਾਦ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਔਰ ਸਾਹਿਬ ਦੇ ਨਾਲ ਸੰਬੰਧਿਤ ਬਾਹਰਲੇ ਸਾਰੇ ਗੁਰਦੁਆਰੇ ਸਾਹਿਬਾਨ ਦੇ ਮੈਨੇਜਰ ਸਰਦਾਰ ਬਿਕਰਮਜੀਤ ਸਿੰਘ ਜੀ ਬਹੁਤ ਸ਼ਰਧਾ, ਬਹੁਤ ਸ਼ਿੱਦਤ ਔਰ ਬਹੁਤ ਸਤਿਕਾਰ ਦੇ ਨਾਲ ਸਤਿਗੁਰਾਂ ਦੇ ਪਾਵਨ ਸਥਾਨਾਂ ਦੀ ਸੇਵਾ ਕਰਵਾਉਣ ਦੇ ਜੋ ਆਪਣੇ ਮਨ ਅੰਦਰ ਚਾਹਨਾ ਰੱਖਦੇ ਨੇ, ਧੰਨਵਾਦ।
ਸਤਿਗੁਰੂ ਮਿਹਰ ਕਰੇ, ਸਾਡੇ ਸਾਰਿਆਂ ਦੀ ਹਾਜ਼ਰੀ ਆਪਣੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਪ੍ਰਵਾਨ ਕਰੇ।
ਮਿਹਰ ਕਰੇ, ਸਾਰਿਆਂ ਦੀ ਹਾਜ਼ਰੀ ਆਪਣੇ ਪਾਵਨ ਚਰਨਾਂ ਦੇ ਵਿੱਚ ਪ੍ਰਵਾਨ।
ਫੇਰ ਤੋਂ ਆਪ ਸਮੁੱਚੀਆਂ ਸੰਗਤਾਂ ਨੂੰ ਸਤਿਗੁਰਾਂ ਦੇ ਪਾਵਨ ਪ੍ਰਕਾਸ਼ ਪੁਰਬ ਦੀਆਂ ਔਰ ਭਗਤ ਧੰਨਾ ਜੀ ਦੇ ਪਾਵਨ ਪ੍ਰਕਾਸ਼ ਪੁਰਬ ਦੀਆਂ ਆਪ ਸਮੁੱਚੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ।
ਫੇਰ ਤੋਂ ਆਪ ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਦੀਆਂ ਔਰ ਧੰਨਾ ਜੀ ਦੇ ਪਾਵਨ ਪ੍ਰਕਾਸ਼ ਪੁਰਬ ਦੀਆਂ ਆਪ ਸੰਗਤਾਂ ਬਹੁਤ ਬਹੁਤ।